ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਮਾਝਾ ਜ਼ੋਨ ਦੇ ਇੰਚਾਰਜ ਅਤੇ ਵਿਧਾਨ ਸਭਾ ਹਲਕਾ ਰਾਜਾ ਸੰਸੀ ਤੋਂ ਨਵ ਨਿਯੁਕਤ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਦੀ ਅਗਵਾਈ ਹੇਠ ਪਿੰਡ ਕੋਹਾਲੀ ਦੇ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਵਿਖੇ ਇੱਕ ਸਿਆਸੀ ਰੈਲੀ ਕੀਤੀ ਗਈ, ਜਿਸ ਵਿੱਚ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਅਦਾ ਕੀਤਾ ਗਿਆ ਅਤੇ ਰਖਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਵਿਸ਼ੇਸ਼ ਤੌਰ ਤੇ ਪੁੱਜੇ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਸੰਬੋਧਨ ਕਰਦਿਆਂ ਆਖਿਆ ਕਿ ਸੋਨੀਆ ਮਾਨ ਦੇ ਪਿਤਾ ਸਵਰਗਵਾਸੀ ਸਰਦਾਰ ਬਲਦੇਵ ਸਿੰਘ ਮਾਨ ਦੀ ਪੰਜਾਬ ਲਈ ਬਹੁਤ ਵੱਡੀ ਕੁਰਬਾਨੀ ਹੈ। ਉਹਨਾਂ ਦੀ ਕੁਰਬਾਨੀ ਨੂੰ ਦੇਖਦਿਆਂ ਹੋਇਆਂ ਹੀ ਸੋਨੀਆ ਮਾਨ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਹੈ ਅਤੇ ਪਾਰਟੀ ਨੇ ਉਹਨਾਂ ਤੇ ਬਹੁਤ ਉਮੀਦਾਂ ਹਨ ਕਿ ਉਹ ਪੂਰੀ ਇਮਾਨਦਾਰੀ ਨਾਲ ਹਲਕੇ ਦੀ ਸੇਵਾ ਕਰਨਗੇ। ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਆਖਿਆ ਕਿ ਸੋਨੀਆ ਮਾਨ ਦੇ ਪਿਤਾ ਜੀ ਦੇ ਹੱਕ ਸੱਚ ਦੀ ਲੜਾਈ ਲੜਦਿਆਂ ਹੋਇਆਂ ਪੰਜਾਬ ਅਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਮੋਹਰੀ ਰੋਲ ਨਿਭਾਇਆ ਅਤੇ ਉਹਨਾਂ ਲੋਕ ਹਿੱਤਾਂ ਲਈ ਸ਼ਹਾਦਤ ਦਿੱਤੀ। ਉਹਨਾਂ ਆਖਿਆ ਕਿ ਆਪਣੇ ਪਿਤਾ ਦੇ ਅਧੂਰੇ ਕੰਮਾਂ ਨੂੰ ਪੂਰਾ ਕਰਨ ਲਈ ਜ਼ਿੰਮੇਵਾਰੀ ਹੁਣ ਸੋਨੀਆ ਮਾਨ ਦੇ ਮੋਢਿਆਂ ਤੇ ਹੈ ਅਤੇ ਇਸ ਵਾਸਤੇ ਹਲਕਾ ਰਾਜਾਸਾਂਸੀ ਦੇ ਲੋਕਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਅਮਨ ਅਰੋੜਾ ਨੇ ਇਹ ਵੀ ਆਖਿਆ ਕਿ ਪਿਛਲੀਆਂ ਸਰਕਾਰ ਨੇ ਖਰਚਿਆਂ, ਪਰਚਿਆਂ ਅਤੇ ਨਸ਼ਿਆਂ ਦੀ ਰਾਜਨੀਤੀ ਕਰਕੇ ਪੰਜਾਬ ਨੂੰ ਬਦਨਾਮ ਕੀਤਾ ਹੈ। ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਆਖਿਆ ਕਿ ਦੋ ਹਜ਼ਾਰ ਸਤਾਈ ਵਿੱਚ ਮਾਝੇ ਵਿੱਚੋਂ ਸਾਰੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣਗੇ। ਇਸ ਮੌਕੇ ਨੂੰ ਸੰਬੋਧਨ ਕਰਦਿਆਂ ਹੋਏ ਵਿਧਾਇਕ ਡਾਕਟਰ ਅਜੇ ਗੁਪਤਾ, ਡਾਕਟਰ ਇੰਦਰਵੀਰ ਸਿੰਘ ਨਿੱਝਰ, ਸਵਰਨ ਸਿੰਘ ਧੁੰਨ, ਮਹਿਲ ਕਲਾਂ ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਆਖਿਆ ਕਿ ਪਹਿਲੀਆਂ ਸਿਆਸੀ ਪਾਰਟੀਆਂ ਵੱਲੋਂ ਬੁਰੀ ਤਰ੍ਹਾਂ ਉਜਾੜੇ ਗਏ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਯਤਨਸ਼ੀਲ ਹੈ। ਉਹਨਾਂ ਸੋਨੀਆ ਮਾਨ ਨੂੰ ਇਹ ਵੀ ਸੁਝਾਅ ਦਿੱਤਾ ਕਿ ਉਹ ਸਾਰੇ ਵਲੰਟੀਅਰਾਂ ਨੂੰ ਨਾਲ ਲੈ ਕੇ ਚੱਲਣ। ਮੰਚ ਤੋਂ ਸੰਚਾਲਕ ਫਰਜ਼ ਯੂਥ ਆਗੂ ਸੁਖਦੀਪ ਸਿੰਘ ਛੀਨਾ ਵੱਲੋਂ ਨਿਭਾਏ ਗਏ। ਇਸ ਮੌਕੇ ਰਾਜਾ ਸਾਂਸੀ ਦੇ ਚੇਅਰਮੈਨ ਅਰਵਿੰਦਰ ਸਿੰਘ ਸ਼ਾਹ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਪ੍ਰੀਤ ਸਿੰਘ, ਤਲਵੀਰ ਸਿੰਘ ਗਿੱਲ, ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ, ਤਰਸੇਮ ਸਿੰਘ ਸਿਆਲਕਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਭਾਟੀਆ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਧਰਮਪਤਨੀ ਸੁਰਿੰਦਰ ਕੌਰ, ਬਲਦੇਵ ਸਿੰਘ ਪੰਨੂ, ਦਲਜੀਤ ਸਿੰਘ ਮਿਆਦੀਆਂ, ਡਾਕਟਰ ਭਗਵੰਤ ਸਿੰਘ ਖਿਆਲਾ, ਸਰਪੰਚ ਅਵਤਾਰ ਸਿੰਘ ਲਾਲੀ ਸਰਾਂਗੜਾ, ਜਥੇਦਾਰ ਦਇਆ ਸਿੰਘ ਕਾਕੜ, ਦਇਆ ਸਿੰਘ ਸਰਾਂਗੜਾ, ਸਰਪੰਚ ਗੁਰਜੀਤ ਸਿੰਘ ਕੁੱਕ ਮਾਧੋਕੇ, ਠੇਕੇਦਾਰ ਭੁਪਿੰਦਰ ਸਿੰਘ ਸੋਖਲ, ਸਰਪੰਚ ਗੁਰਜੰਟ ਸਿੰਘ ਗੋਰੂ, ਡਾਕਟਰ ਅਰਜਿੰਦਰ ਸਿੰਘ ਕੋਹਾਲੀ, ਰਾਜਵੀਰ ਸਿੰਘ ਤੋਲਾ ਨੰਗਲ, ਦਿਲਬਾਗ ਸਿੰਘ ਕੋਹਾਲੀ, ਪਿੰਡ ਕਰਮਸ਼ੀਨਾ ਤੋਂ ਸਰਪੰਚ ਗੁਰਸਾਹਿਬ ਸਿੰਘ, ਪੰਚ ਜੋਬਨ ਕੋਹਾਲੀ, ਪ੍ਰਧਾਨ ਕੁਲਦੀਪ ਸਿੰਘ ਕੋਹਾਲੀ, ਬੀਬੀ ਪਰਮਜੀਤ ਕੌਰ ਮਾਨ, ਅਵਤਾਰ ਸਿੰਘ ਕੋਹਾਲੀ, ਸਾਬਕਾ ਸਰਪੰਚ ਅਜੀਤ ਸਿੰਘ ਚੈਨਪੁਰ, ਦਲਜੀਤ ਸਿੰਘ ਖਿਆਲਾ, ਸਰਪੰਚ ਮੋਹਰ ਸਿੰਘ ਚੈਨਪੁਰ, ਸਰਪੰਚ ਪ੍ਰਗਟ ਸਿੰਘ ਬਰਾੜ, ਬਿੱਟੂ ਬਾਵਾ, ਬਲਦੇਵ ਸਿੰਘ ਭੁੱਲਰ, ਸੂਬਾ ਸਿੰਘ ਬੋਪਾਰਾਏ, ਗੁਰਸ਼ਰਨ ਸਿੰਘ ਮਾਨਾਵਾਲਾ, ਸ਼ਿਵ ਕੁਮਾਰ ਚੁਗਾਮਾ, ਗੁਰਪ੍ਰਤਾਪ ਸੰਧੂ, ਸਰਪੰਚ ਜਗਵੀਰ ਸਿੰਘ ਤੱਲੇ, ਪਰਮਿੰਦਰ ਸਿੰਘ ਘਈਆਂ, ਜੈਲਦਾਰ ਸਤਨਾਮ ਸਿੰਘ ਖਿਆਲਾ, ਸਰਪੰਚ ਗੁਰਮੁਖ ਸਿੰਘ ਕਲੇਰ, ਸਰਪੰਚ ਚਿਰਮਲ ਸਿੰਘ ਪੱਧਰੀ, ਸੁੱਚਾ ਸਿੰਘ ਗਿੱਲ ਝੋਟੀ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਇਸ ਮੌਕੇ ਹਾਜ਼ਰ ਸਨ।
ਇਹ ਹਲਕਾ ਉਦੋਂ ਵੀ ਰਹਿ ਗਿਆ ਸੀ ਤੇ ਕੀ ਲੱਗਦਾ ਕਿ ਹੁਣ ਇਸ ਵੇਲੇ ਕਿਸ ਤਰੀਕੇ ਨਾਲ ਇਸ ਹਲਕੇ ਦੀ ਜਿਹੜੀ ਵੋਟ ਹੈ, ਉਸ ਨੂੰ ਆਪਣੇ ਵੱਲ ਡਾਇਵਰਟ ਕੀਤਾ ਜਾਏ?
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ।
ਪਿਛਲੀ ਵਾਰੀ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਆ ਗਈਆਂ, ਪੱਚੀ ਸੀਟਾਂ ਸੀ ਜਿਹੜੀਆਂ ਉਹ ਆਪੋਜੀਸ਼ਨ ਕੋਲ ਚਲੀਆਂ ਗਈਆਂ। ਪਰ ਮੈਂ ਸਮਝਦਾ ਕਿ ਜਿੱਥੇ ਪੱਚੀਆਂ ਦੇ ਵਿੱਚ ਨਹੀਂ ਵੀ ਆਮ ਆਦਮੀ ਪਾਰਟੀ ਜਿੱਤੀ, ਉੱਥੋਂ ਦੇ ਲੋਕ ਵੀ ਹੁਣ ਅਹਿਸਾਸ ਕਰ ਚੁੱਕੇ ਕਿ ਪਿਛਲੀਆਂ ਸਰਕਾਰਾਂ ਦੇ ਮੁਤਾਬਕ, ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਇਸ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨਾ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਕਿੰਨੇ ਡਿਵੈਲਪਮੈਂਟ ਦੇ ਕੰਮ ਕੀਤੇ ਨੇ। ਸੋ ਜਦੋਂ ਉਹ ਚੀਜ਼ ਦੇਖ ਲਈ ਨਾ ਹਲਕਿਆਂ ਦੇ ਲੋਕਾਂ ਨੇ ਵੀ, ਤੇ ਮੈਂ ਸਮਝਦਾ ਕਿ ਉਹ ਉਹ ਆਪਣੀ ਪਿਛਲੀ ਗਲਤੀ ਨੂੰ, ਭੁੱਲ ਨੂੰ ਉਹ ਸੁਧਾਰਨਗੇ ਤੇ ਇਹਨਾਂ ਹਲਕਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤਣਗੇ।
ਅਰੋੜਾ ਸਾਹਿਬ, ਜਦੋਂ ਵੀ ਉਹ ਕੰਮ ਕਰ ਰਹੀ ਹੈ, ਪਰ ਇਸ ਵੇਲੇ ਫਿਰ ਇਹ ਕਿਸਾਨਾਂ ਦਾ ਇਲਾਕਾ ਹੈ ਤੇ ਕਿਸਾਨ ਇਸ ਵੇਲੇ ਪਾਰਟੀ ਦਾ ਕਾਫੀ ਵਿਰੋਧ ਕਰ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਤੇ ਕਿਸ ਤਰੀਕੇ ਨਾਲ ਲੱਗਦਾ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਣੇ ਵੱਲ?
ਨਹੀਂ ਦੇਖੋ, ਸੁਣੋ, ਇਸ ਨਹੀਂ, ਉਹ ਸਾਡੇ ਭਰਾ ਨੇ, ਉਹਨਾਂ ਦਾ ਸਾਨੂੰ ਬਹੁਤ ਸਾਥ ਰਿਹਾ ਔਰ ਅੱਗੇ ਨੂੰ ਵੀ ਰਹੂਗਾ, ਮੈਂ ਮੰਨ ਕੇ ਚੱਲਦਾ। ਜੋ ਕਿਸਾਨ ਵੀਰਾਂ ਦੇ ਕੰਸਰਨ ਨੇ, ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ, ਮਾਨ ਸਾਹਿਬ ਉਹ ਸੁਣਨ ਨੂੰ ਤਿਆਰ ਨੇ, ਕੋਈ ਦਿੱਕਤ ਨਹੀਂ ਹੈ। ਇਹੀ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਭਾਈ ਧਰਨਿਆਂ ਮੁਜ਼ਾਹਰਿਆਂ ਦੇ ਨਾਲ ਕੁਝ ਨਹੀਂ ਹੁੰਦਾ। ਜੀ ਸਦਕੇ ਜਦੋਂ ਮਰਜ਼ੀ ਆਓ ਤੁਸੀਂ ਸੀਐਮ ਸਾਹਿਬ ਕੋਲ ਬੈਠੋ, ਜੋ ਉਹਨਾਂ ਦੇ ਜੈਨੂਇਨ ਕੰਸਰਨਸ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਸਰਕਾਰ ਵੀ ਔਰ ਪਾਰਟੀ ਵੀ ਵਚਨਬੱਧ ਹੈ। ਸਰਕਾਰ ਦੇ ਦਰਵਾਜ਼ੇ ਕਦੇ ਕਿਸੇ ਲਈ ਨਾ ਬੰਦ ਸੀ, ਨਾ ਹੈਗੇ, ਨਾ ਹੋਣਗੇ, ਹਮੇਸ਼ਾ ਖੁੱਲੇ ਨੇ, ਜਦੋਂ ਮਰਜ਼ੀ ਆਓ, ਬੈਠ ਕੇ ਗੱਲਬਾਤ ਕਰਕੇ ਮਸਲੇ ਹੱਲ ਹੋ ਸਕਦੇ ਨੇ।
ਧੰਨਵਾਦ।